ਪਰਮ ਸਨਮਾਨਯੋਗ ਦਸਾਂ ਹੀ ਪਾਤਸ਼ਾਹੀਆਂ ਦੀ ਜਾਗਦੀ ਜੋਤ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਕਲਯੁਗ ਦੇ ਬੋਹਿਥ ਨਾਮ ਕੇ ਜਹਾਜ਼, ਹਲਤ ਪਲਤ ਕੇ ਰੱਖਿਅਕ, ਲੋਕ ਪਰਲੋਕ ਕੇ ਸਹਾਇਕ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਪਾਵਨ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀਓ, ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮੱਸਿਆ ਦੇ ਪਾਵਨ ਪਵਿੱਤਰ ਦਿਹਾੜੇ ਦੇ ਉੱਤੇ ਗੁਰਦੁਆਰਾ ਸ਼੍ਰੀ ਲਵੇਰੀ ਸਰ ਸਾਹਿਬ ਪਹੁੰਚੇ ਹਾਂ। ਵੱਡੇ ਭਾਗ ਨੇ ਇੱਥੋਂ ਦੇ ਪ੍ਰਬੰਧਕ ਵੀਰਾਂ ਨੇ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਨਹਿਰੀ ਮੌਕਾ ਦਿੱਤਾ ਹੈ। ਪਿਆਰੀ ਗੁਰਸੰਗਤ ਜੀਓ, ਜੂਨ ਦਾ ਮਹੀਨਾ ਚੱਲ ਰਿਹਾ ਹੈ ਤੇ ਜੂਨ ਦਾ ਮਹੀਨਾ ਸਿੱਖ ਕੌਮ ਵਾਸਤੇ ਕਹਿਰ ਦਾ ਮਹੀਨਾ ਮੰਨਿਆ ਜਾਂਦਾ ਹੈ। ਇਸ ਮਹੀਨੇ ਜਿੰਨਾ ਜ਼ੁਲਮ ਸਿੱਖਾਂ ਦੇ ਉੱਤੇ ਹੋਇਆ ਹੈ, ਸ਼ਾਇਦ ਕਿਸੇ ਕੌਮ ਦੇ ਉੱਤੇ ਏਡਾ ਜ਼ੁਲਮ ਨਹੀਂ ਸੀ ਹੋਇਆ। ਔਰ ਇਹ ਮਹੀਨਾ ਉਹ ਮਹੀਨਾ ਹੈ ਜਦੋਂ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਿੰਨਾਂ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ ਹੈ। ਔਰ ਜੂਨ ਉੱਨੀ ਸੌ ਚੁਰਾਸੀ ਵਾਲੇ ਦਿਨ ਤਿੰਨ ਜੂਨ ਨੂੰ ਉਸ ਸਾਲ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਆਇਆ ਹੈ ਔਰ ਤਿੰਨ ਜੂਨ ਨੂੰ ਉੱਥੇ ਸੰਗਤ ਇਕੱਠੀ ਹੋਈ ਹੈ ਤੇ ਉੱਨੀ ਸੌ ਚੁਰਾਸੀ ਦਾ ਭਾਰੀ ਦੁਖਾਂਤ ਪਹਿਲੇ ਹਫ਼ਤੇ ਜੂਨ ਦੇ ਵਾਪਰਦਾ ਹੈ। ਉਸ ਦੁਖਾਂਤ ਦੀ ਗੱਲ ਕਰਨ ਤੋਂ ਪਹਿਲਾਂ ਸਾਹਿਬ ਕਮਾਲ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਰਥਾਏ ਇੱਕ ਦੋ ਗੱਲਾਂ ਕਰ ਜਾਈਏ। ਸ਼ਾਂਤੀ ਦੇ ਸੋਮੇ, ਸ਼ਾਂਤੀ ਦੇ ਪੁੰਜ, ਨਿਮਰਤਾ ਦੀ ਮੂਰਤ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਚੰਦੂ ਦੀਆਂ ਚੁਗਲੀਆਂ ਕਰਕੇ, ਪ੍ਰਿਥੀ ਚੰਦ ਦੇ ਦਵੈਸ਼ ਭਾਵਨਾ ਦੇ ਕਰਕੇ ਉਹ ਹਕੂਮਤ ਵੱਲੋਂ ਤੱਤੀ ਤਵੀ ਤੇ ਬਿਠਾਏ ਜਾਂਦੇ ਆ। ਔਰ ਉਸ ਵਕਤ ਸਾਈਂ ਮੀਆਂ ਮੀਰ ਜੀ ਗੁਰੂ ਅਰਜਨ ਦੇਵ ਜੀ ਕੋਲ ਜਾ ਕੇ ਗਲ ਵਿੱਚ ਪੱਲੂ ਪਾ ਕੇ ਅਰਦਾਸ ਕਰਦੇ ਨੇ, ਪਾਤਸ਼ਾਹ ਜੇਕਰ ਆਪਣੇ ਇਸ ਸੇਵਕ ਨੂੰ ਆਗਿਆ ਦੇਵੋ ਤੇ ਮੈਂ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ। ਬਹੁਤਾ ਕੁਝ ਨਾ ਕਹਿੰਦੇ ਹੋਏ ਆਪਾਂ ਉਸ ਵਾਰਤਾਲਾਪ ਨੂੰ ਜਿਵੇਂ ਦਾਸ ਦੀ ਕਲਮ ਕਲਮ ਨੇ ਕਲਮਬੱਧ ਕੀਤਾ ਹੈ, ਦੇਖਾ ਭਲਾ ਰੋਡਿਆਂ ਵਾਲਾ ਜਥਾ ਇਉਂ ਬਿਆਨ ਕਰਦਾ ਬਈ।
ਲੱਗੇ ਵਿੱਚ ਲਾਹੌਰ ਦੇ ਲੜਨ ਧਰਮ ਤੇ ਪਾਪ, ਬੈਠ ਤਵੀ ਤੇ ਪਾਤਸ਼ਾਹ ਕਰਨ ਹਰੀ ਦਾ ਜਾਪ।
ਹਾਂਜੀ, ਗੁਰੂ ਅਰਜਨ ਜੀ ਨੂੰ ਜਹਾਂਗੀਰ ਨੇ ਤਵੀ ਤੇ ਬਿਠਾ ਲਿਆ, ਸਨਮੁਖ ਹੋ ਕੇ ਸਾਈਂ ਮੀਆਂ ਮੀਰ ਨੇ ਗਲ ਪੱਲੂ ਪਾ ਲਿਆ।
ਝੂਠ ਦਾ ਤਖਤ ਪਲਟਾਵਾਂ ਪਾਤਸ਼ਾਹ, ਸੀਨੇ ਰੋਸ ਜਾਗਿਆ। ਇੱਟ ਨਾਲ ਇੱਟ ਖੜਕਾਵਾਂ ਪਾਤਸ਼ਾਹ, ਕੇਰਾਂ ਦੇਵੋ ਆਗਿਆ।
ਹਾਂਜੀ, ਗੁਰੂ ਅਰਜਨ ਜੀ ਨੂੰ ਜਹਾਂਗੀਰ ਨੇ ਤਵੀ ਤੇ ਬਿਠਾ ਲਿਆ, ਸਨਮੁਖ ਹੋ ਕੇ ਸਾਈਂ ਮੀਆਂ ਮੀਰ ਨੇ ਗਲ ਪੱਲੂ ਪਾ ਲਿਆ।
ਉਹ ਝੂਠ ਦਾ ਤਖਤ ਪਲਟਾਵਾਂ ਪਾਤਸ਼ਾਹ, ਸੀਨੇ ਰੋਸ ਜਾਗਿਆ। ਇੱਟ ਨਾਲ ਇੱਟ ਖੜਕਾਵਾਂ ਪਾਤਸ਼ਾਹ, ਕੇਰਾਂ ਦੇਵੋ ਆਗਿਆ।
ਹਾਂਜੀ, ਸ਼ਾਂਤੀ ਦੇ ਪੁੰਜ ਮੁਖੋਂ ਫਰਮਾਵਦੇ ਸਾਈਂ ਮੀਆਂ ਮੀਰ ਨੂੰ, ਪੈਰਤ ਸ਼ਹੀਦੀਆਂ ਦੀ ਗੁਰੂ ਪਾਵਦੇ ਛੱਡ ਕੇ ਸਰੀਰ ਨੂੰ।
ਉਹ ਭਗਤਾਂ ਨੂੰ ਵੇਖਣਾ ਬਰੀਕ ਛਾਣ ਕੇ ਪਰ ਚਾਏ ਯਾਰ ਦਾ, ਮੰਨਣਾ ਚਾਹੀਦਾ ਸਾਈਂ ਮਿੱਠਾ ਜਾਣ ਕੇ ਭਾਣਾ ਕਰਤਾਰ ਦਾ।
ਸੋਹਲ ਬਦਨ ਉੱਤੇ ਛਾਲੇ ਦੇਖ ਕੇ ਦਿਲ ਹੋਇਆ ਛਾਲਣੀ, ਦੋ ਜਹਾਨ ਵਾਲੀ ਇਸ ਹਾਲੇ ਦੇਖ ਕੇ ਔਖੀ ਪੀੜ ਝੱਲਣੀ।
ਦੱਸੋ ਕਿਵੇਂ ਮਨ ਸਮਝਾਵਾਂ ਪਾਤਸ਼ਾਹ, ਪਿਆ ਹੈ ਬਰਾਗਿਆ। ਇੱਟ ਨਾਲ ਇੱਟ ਖੜਕਾਵਾਂ ਪਾਤਸ਼ਾਹ, ਕੇਰਾਂ ਦੇਵੋ ਆਗਿਆ।
ਹਾਂਜੀ, ਨਾਸਵਾਨ ਦੇਹੀ ਹੁੰਦੀ ਨਾਸ ਅੰਤ ਨੂੰ, ਰੋਸਾ ਕਿਹੜੀ ਗੱਲ ਦਾ, ਚਾਹੀਦਾ ਨੀ ਰੱਖਣਾ ਕਰੋ ਤਾਂ ਸੰਤ ਨੂੰ ਸਾਈਂ ਘੜੀ ਪਲ ਦਾ।
ਹਰ ਪਲ ਵੱਖਰਾ ਆਨੰਦ ਮਾਣ ਕੇ ਸਾਧੂ ਹੈ ਗੁਜ਼ਾਰਦਾ, ਮੰਨਣਾ ਚਾਹੀਦਾ ਸਾਈਂ ਮਿੱਠਾ ਜਾਣ ਕੇ ਭਾਣਾ ਕਰਤਾਰ ਦਾ।
ਹਾਂਜੀ, ਸੀਸੇ ਉੱਤੇ ਪੈਂਦਾ ਵੇਖ ਰੇਤਾ ਮਾਲਕਾ, ਜਰਿਆ ਨਾ ਜਾਮਦਾ, ਵੈਰੀ ਨੂੰ ਕਰਾ ਦੂੰ ਐਸਾ ਚੇਤਾ ਮਾਲਕਾ, ਰਹਿ ਜੂ ਪਛਤਾਵਦਾ।
ਉਹ ਕਾਸ ਤੋਂ ਨਾ ਰੋੜਾ ਵੀ ਚਲਾਵਾਂ ਪਾਤਸ਼ਾਹ, ਉਹਨੇ ਗੋਲਾ ਦਾਗਿਆ। ਇੱਟ ਨਾਲ ਇੱਟ ਖੜਕਾਵਾਂ ਪਾਤਸ਼ਾਹ, ਕੇਰਾਂ ਦੇਵੋ ਆਗਿਆ।
ਹਾਂਜੀ, ਜਾਪਦਾ ਏ ਰੇਤਾ ਮੈਨੂੰ ਚੌਰ ਵਾਂਗਰਾਂ, ਛੋਟਾ ਕਰੋ ਦਿਲ ਨਾ, ਸ਼ਾਮਾਂ ਦੇ ਦੁਆਲੇ ਰਹੀਏ ਭੌਰ ਵਾਂਗਰਾਂ, ਰੱਬ ਨੂੰ ਜੇ ਮਿਲਣਾ।
ਉਹ ਮਿਲਦਾ ਪਿਆਰ ਵਾਲਿਆਂ ਨੂੰ ਆਣ ਕੇ ਭੁੱਖਾ ਹੈ ਪਿਆਰ ਦਾ, ਮੰਨਣਾ ਚਾਹੀਦਾ ਸਾਈਂ ਮਿੱਠਾ ਜਾਣ ਕੇ ਭਾਣਾ ਕਰਤਾਰ ਦਾ।
ਹਾਂਜੀ, ਹਾਂ, ਹਰ ਮੰਦਰ ਚ ਸੰਗਤ ਉਡੀਕਦੀ ਤੁਹਾਨੂੰ ਕਾਲ ਕਾਸ ਦੀ, ਤੁਹਾਡੇ ਜਾਣ ਨਾਲ ਪੁੱਗ ਜੂ ਸ਼ਰੀਕ ਦੀ, ਗੱਲ ਸੱਚੀ ਦਾਸ ਦੀ।
ਉਹ ਕਿੰਗਰੇ ਮੈਂ ਜ਼ੁਲਮ ਦੇ ਢਾਵਾਂ ਪਾਤਸ਼ਾਹ, ਚੰਦੂ ਜੋ ਬਣਾ ਗਿਆ। ਇੱਟ ਨਾਲ ਇੱਟ ਖੜਕਾਵਾਂ ਪਾਤਸ਼ਾਹ, ਕੇਰਾਂ ਦੇ ਉਹ ਆ ਗਿਆ।
ਉਹ ਛਕ ਆਇਆ ਸੀ ਪ੍ਰਸ਼ਾਦਾ ਸਾਈਂ ਜੀ, ਖਾਲੀ ਪਿਆ ਥਾਲ ਹੈ, ਖਾਲੀ ਪਿਆ ਥਾਲ ਹੈ, ਚੁੱਕ ਲਵੇ ਜੀ ਦਾ ਹੈ ਇਰਾਦਾ ਸਾਈਂ ਜੀ, ਸਾਨੂੰ ਕੀ ਮਲਾਲ ਹੈ।
ਵਾਹ ਬਈ। ਉਹ ਵੇਖ ਲਿਆ ਸੱਚ ਰੋਡੇ ਨੇ ਪਛਾਣ ਕੇ, ਧਰਮ ਨਾ ਹਾਰਦਾ। ਮੰਨਣਾ ਚਾਹੀਦਾ ਸਾਈਂ ਮਿੱਠਾ ਜਾਣ ਕੇ ਭਾਣਾ ਕਰਤਾਰ ਦਾ। ਮੰਨਣਾ ਚਾਹੀਦਾ ਸਾਈਂ ਮਿੱਠਾ ਜਾਣ ਕੇ ਭਾਣਾ ਕਰਤਾਰ ਦਾ।
ਗੁਰੂ ਸਾਹਿਬ ਫਰਮਾਉਣ ਲੱਗੇ, ਕਹਿੰਦੇ ਸਾਈਂ ਜੀ ਅਸੀਂ ਪ੍ਰਸ਼ਾਦਾ ਛਕ ਲਿਆ, ਇਹ ਜੂਠਾ ਥਾਲ ਆ, ਕਿਸੇ ਨੇ ਚੁੱਕਣਾ ਤੇ ਚੁੱਕ ਲਏ। ਹਜ਼ੂਰ ਫਰਮਾਨ ਕਰਦੇ ਨੇ, ਇਹ ਜਿਹੜਾ ਸਾਡਾ ਸਰੀਰ ਸੀ, ਇਹ ਸਾਨੂੰ ਪਰਮਾਤਮਾ ਨੇ ਥਾਲ ਰੂਪੀ ਸਰੀਰ ਬਖਸ਼ਿਆ ਸੀ, ਅਸੀਂ ਇਹਦੇ ਸਵਾਸਾਂ ਦਾ ਮੁੱਲ ਪਾ ਲਿਆ, ਇਸ ਦੇ ਵਿੱਚੋਂ ਪ੍ਰਸ਼ਾਦਾ ਛਕ ਲਿਆ, ਝੂਠਾ ਸਰੀਰ ਆ, ਹੁਣ ਕੋਈ ਲੈ ਜਾਂਦਾ ਤਾਂ ਲੈ ਜੇ। ਸ਼ਾਂਤੀ ਦੇ ਸੋਮੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸ਼ਹੀਦੀਆਂ ਦੀ ਪਿਰਤ ਪਾਈ ਹੈ ਔਰ ਉਹਨਾਂ ਦੀ ਚਲਾਈ ਹੋਈ ਇਸ ਪਿਰਤ ਨੂੰ ਅੱਗੇ ਵਧਾਇਆ ਸਿੱਖ ਨੇ ਮਾਰਸ਼ਲ ਕੌਮ ਕਹਾ ਕੇ। ਸਾਡੇ ਗੁਰੂ ਫਰਮਾਨ ਕਰਦੇ ਨੇ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ, ਸੁਣ ਮੀਤਾ ਜੀਓ ਹਮਾਰਾ, ਬਲ ਬਲ ਜਾਸੀ ਹਰ ਦਰਸ਼ਨ ਦਿਓ ਦਿਖਾਈ। ਸਾਡਾ ਇੱਕ ਪਿਤਾ ਹੈ, ਅਸੀਂ ਸਾਰੇ ਇੱਕ ਦੇ ਬੱਚੇ ਹਾਂ। ਹਰ ਰੋਜ਼ ਸਿੱਖ ਅਰਦਾਸ ਕਰਦਾ ਹੈ, ਅਰਦਾਸ ਕਰਕੇ ਅਖੀਰ ਦੇ ਵਿੱਚ ਤੋੜਾ ਝਾੜਦਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਦਾ। ਤੇ ਸਮਝੋ ਬਾਹਰ ਦੀ ਗੱਲ ਹੈ ਵੀ ਜਿਹੜੇ ਪੁਰਸ਼ ਸਰਬੱਤ ਦਾ ਭਲਾ ਮੰਗਦੇ ਐ, ਜਿਹੜੀ ਕੌਮ ਨੇ ਆਪਣਾ ਧਰਮ ਹੀ ਦੀਨ ਦੁਖੀਆਂ ਦੀ ਸੇਵਾ ਵਾਸਤੇ ਲੱਭਿਆ ਹੈ, ਜਿਹੜੀ ਕੌਮ ਕਿਤੇ ਵਿਪਤਾ ਪੈਂਦੀ ਹੈ ਉੱਥੇ ਲੰਗਰ ਪਾਣੀ ਲੈ ਕੇ ਪਹੁੰਚ ਜਾਂਦੀ ਹੈ, ਉੱਥੇ ਹੋਰ ਦਾਰੂ ਦੀਆਂ ਦਵਾਈਆਂ ਦੀਆਂ ਪੱਟੀਆਂ ਲੈ ਕੇ ਪਹੁੰਚ ਜਾਂਦੀ ਹੈ, ਤੇ ਵੈਰੀ ਨੂੰ ਉਸ ਕੌਮ ਤੋਂ ਅਲਰਜੀ ਪਤਾ ਨਹੀਂ ਕੀ ਹੋਈ ਆ, ਉਹ ਕੌਮ ਅੱਖਾਂ ਦੇ ਵਿੱਚ ਵੈਰੀ ਦੇ ਪਤਾ ਨਹੀਂ ਕਿਵੇਂ ਰੜਕਦੀ ਹੈ। ਭਾਈ ਤਾਰੂ ਸਿੰਘ ਨੂੰ ਪੁੱਛਦੇ ਆ ਵੀ ਤਾਰੂ ਸਿੰਘਾ, ਤੂੰ ਕੋਈ ਸੈਨਿਕ ਹੈ?
ਤੇਰੇ ਕੋਲੇ ਕੋਈ ਬੰਦੂਕ ਹੈ, ਕੋਈ ਤਲਵਾਰ ਹੈ? ਕਹਿੰਦਾ ਨਹੀਂ ਜੀ, ਨਾ ਤਲਵਾਰ ਹੈ ਨਾ ਬੰਦੂਕ ਹੈ, ਕੀ ਹੈ? ਪ੍ਰਸ਼ਾਦੇ ਹੈ। ਕਿੰਨਾਂ ਨੂੰ ਛਕਾਉਣਾ ਹੈ? ਕਹਿੰਦਾ ਜੀ ਕੋਈ ਆ ਜੇ, ਜ਼ਖਮੀ ਆ ਜੇ, ਗਰੀਬ ਗੁਰਬਾ ਆ ਜੇ, ਹਿੰਦੂ ਆ ਜੇ, ਮੁਸਲਮਾਨ ਆ ਜੇ, ਈਸਾਈ ਆ ਜੇ, ਸਿੱਖ ਆ ਜੇ, ਮੈਂ ਪ੍ਰਸ਼ਾਦਾ ਛਕਾਉਣਾ ਹੈ। ਕਹਿੰਦੇ ਸਿੱਖਾਂ ਨੂੰ ਵੀ ਪ੍ਰਸ਼ਾਦਾ ਛਕਾਉਣਾ ਹੈ? ਕਹਿੰਦੇ ਹਾਂਜੀ, ਸਿੱਖਾਂ ਨੂੰ ਵੀ ਪ੍ਰਸ਼ਾਦਾ ਛਕਾਉਣਾ ਹੈ। ਸਿਰਫ ਇਸੇ ਗੱਲ ਕਰਕੇ ਵੀ ਤੂੰ ਸਿੱਖਾਂ ਨੂੰ ਘਰੇ ਪ੍ਰਸ਼ਾਦਾ ਛਕਾ ਦਿੰਦਾ, ਤਾਰੂ ਸਿੰਘ ਜੀ ਦਾ ਖੋਪੜ ਲਾਹ ਦਿੱਤਾ ਗਿਆ। ਲੋ ਕਵਿਤਾ ਵੀਰਾਂ ਤੋਂ ਸੁਣੋ ਵੀ ਪੰਥ ਤੇਰੇ ਨੂੰ ਬਾਜਾਂ ਵਾਲਿਆ ਜ਼ਾਲਮ ਨਫ਼ਰਤ ਕਰਦੇ ਕਿਉਂ? ਜਿਵੇਂ ਰੋਡਿਆਂ ਵਾਲੇ ਜਥੇ ਦੀ ਕਲਮ ਨੇ ਲਿਖਿਆ, ਇਉਂ ਬਿਆਨ ਕੀਤਾ ਜਾ ਰਿਹਾ ਵੀ।
ਕਰੇ ਬੇਨਤੀ ਖਾਲਸਾ ਸੁਖੀ ਵਸੇ ਸਰਬੱਤ, ਜ਼ਾਲਮ ਪੀਣੀ ਲੋਚਦੇ ਇਹ ਵੀ ਤੇਰੀ ਰਤ।
ਹੋ ਜੋ ਤੈਂ ਸਾਜਿਆ ਪੰਥ ਖਾਲਸਾ, ਭਲਾ ਮੰਗੇ ਸਰਬੱਤ ਦਾ ਜੀ, ਜ਼ੁਲਮ ਸਹੇ ਨਾ ਜ਼ੁਲਮ ਕਰੇ ਨਾ, ਹੈ ਇਹ ਉੱਚੀ ਮੱਤ ਦਾ ਜੀ।
ਉਹ ਖੌਰੇ ਹਾਕਮ ਬਣ ਪੈਂਦੇ ਨੇ, ਵੈਰੀ ਇਹਦੇ ਡਰਦੇ ਕਿਉਂ? ਪੰਥ ਤੇਰੇ ਨੂੰ ਬਾਜਾਂ ਵਾਲਿਆ, ਜ਼ਾਲਮ ਨਫ਼ਰਤ ਕਰਦੇ ਕਿਉਂ?
ਹਾਂ, ਜੋ ਤੈਂ ਸਾਜਿਆ ਪੰਥ ਖਾਲਸਾ, ਭਲਾ ਮੰਗੇ ਸਰਬੱਤ ਦਾ ਜੀ, ਜ਼ੁਲਮ ਸਹੇ ਨਾ ਜ਼ੁਲਮ ਕਰੇ ਨਾ, ਹੈ ਇੰਨੀ ਉੱਚੀ ਮੱਤ ਦਾ ਜੀ।
ਉਹ ਖੌਰੇ ਹਾਕਮ ਬਣ ਪੈਂਦੇ ਨੇ, ਵੈਰੀ ਇਹਦੇ ਡਰਦੇ ਕਿਉਂ? ਪੰਥ ਤੇਰੇ ਨੂੰ ਬਾਜਾਂ ਵਾਲਿਆ, ਜ਼ਾਲਮ ਨਫ਼ਰਤ ਕਰਦੇ ਕਿਉਂ?
ਉਹ ਜਦੋਂ ਕਿਸੇ ਤੇ ਬਿਪਤਾ ਪੈਂਦੀ, ਉੱਥੇ ਬਣੇ ਸਹਾਰਾ ਏ, ਨਾਮ ਜਪਣ ਤੇ ਵੰਡ ਛਕਣ ਦਾ ਕਰਦਾ ਕਾਜ ਨਿਆਰਾ ਏ।
ਉਹ ਫਿਰ ਵੀ ਬਰਫੋਂ ਠੰਡੇ ਉੱਤੇ ਅੱਗ ਦੇ ਗੋਲੇ ਵਰਦੇ ਕਿਉਂ? ਪੰਥ ਤੇਰੇ ਨੂੰ ਬਾਜਾਂ ਵਾਲਿਆ, ਜ਼ਾਲਮ ਨਫ਼ਰਤ ਕਰਦੇ ਕਿਉਂ?
ਬਈ ਸਭਨਾ ਨੂੰ ਤੂੰ ਪਾਠ ਪੜਾਇਆ, ਏਕੇ ਭਾਈਚਾਰੇ ਦਾ, ਬਿਨਾਂ ਵਿਤਕਰੇ ਦੁੱਖ ਹੈ ਸੁਣਿਆ, ਨੇੜੇ ਹੋ ਦੁਖਿਆਰੇ ਦਾ।
ਉਹ ਤੇਰੇ ਉੱਤੇ
ਦੀ, ਫਿਰ ਵੀ ਤੋਹਮਤ ਧਰਦੇ ਕਿਉਂ? ਪੰਥ ਤੇਰੇ ਨੂੰ ਬਾਜਾਂ ਵਾਲਿਆ, ਜ਼ਾਲਮ ਨਫਰਤ ਕਰਦੇ ਕਿਉਂ?
ਬਈ ਜਿਹੜੀ ਕੌਮ ਨੇ ਦੇਸ਼ ਵਾਸਤੇ ਵਾਰ ਦਿੱਤਾ ਈ ਜਾਨਾਂ ਨੂੰ, ਉਸੇ ਕੌਮ ਦੇ ਧਰਮੀ ਚਿਹਰੇ ਚੁੰਭਦੇ ਹੁਕਮਰਾਨਾਂ ਨੂੰ।
ਉਹ ਹਾਲੇ ਤੀਕਰ ਸਮਝ ਨਾ ਆਈ, ਘਰ ਦੇ ਦੁਸ਼ਮਣ ਘਰ ਦੇ ਕਿਉਂ? ਪੰਥ ਤੇਰੇ ਨੂੰ ਬਾਜਾਂ ਵਾਲਿਆ, ਜ਼ਾਲਮ ਨਫਰਤ ਕਰਦੇ ਕਿਉਂ?
ਬਈ ਸੇਵਾ ਤੋਂ ਨਹੀਂ ਪਿੱਛੇ ਹਟਦਾ, ਜਿੱਥੇ ਬਿਪਤਾ ਪੈਂਦੀ ਐ ਸਭ ਤੋਂ ਮੂਹਰੇ ਹੋ ਕੇ ਖੜਦਾ, ਕਲਾ ਚੜ੍ਹਦੀ ਰਹਿੰਦੀ ਐ।
ਉਹ ਕੀਤੀ ਇਹਦੀ ਸੇਵਾ ਉੱਤੇ ਉਹ ਪਾਉਂਦੇ ਨੇ ਪਰਦੇ ਕਿਉਂ? ਪੰਥ ਤੇਰੇ ਨੂੰ ਬਾਜਾਂ ਵਾਲਿਆ, ਜ਼ਾਲਮ ਨਫਰਤ ਕਰਦੇ ਕਿਉਂ?
ਬਈ ਦੂਜੇ ਨੂੰ ਛਾਂ ਦੇਣ ਲਈ ਜੋ ਖੁਦ ਤੱਤੀ ਲੋ ਸਹਿੰਦਾ ਏ, ਜਿਹਦੇ ਹੇਠਾਂ ਕੁੱਲ ਬਸ਼ਿੰਦਾ ਬੇਫਿਕਰਾ ਹੋ ਬਹਿੰਦਾ ਏ।
ਉਹ ਐਸੇ ਰੁੱਖ ਨੂੰ ਪੁੱਟਣ ਦੇ ਲਈ ਫਿਰ ਨਾ ਹਾਮੀਆਂ ਭਰਦੇ ਕਿਉਂ? ਪੰਥ ਤੇਰੇ ਨੂੰ ਦਸ ਪਿਤਾ ਜੀ, ਜ਼ਾਲਮ ਨਫਰਤ ਕਰਦੇ ਕਿਉਂ?
ਓ ਜਬਰ ਜ਼ੁਲਮ ਦੀ ਵਗੀ ਹਨੇਰੀ ਜਿਹੜੀ ਹਿੱਕ ਨੇ ਠੱਲੀ ਐ, ਉਸੇ ਸੀਨੇ ਵੱਲ ਹਾਕਮਾਂ ਰੱਖੀ ਨਿਗਾਹ ਕਲੱਲੀ ਐ।
ਉਹ ਜਿਸ ਨੇ ਲੈ ਕੇ ਰਾਜ ਦਿੱਤੇ ਨੇ, ਹੋਂਦ ਨਾ ਉਹਦੀ ਜਰਦੇ ਕਿਉਂ? ਪੰਥ ਤੇਰੇ ਨੂੰ ਬਾਜਾਂ ਵਾਲਿਆ, ਜ਼ਾਲਮ ਨਫਰਤ ਕਰਦੇ ਕਿਉਂ?
ਬਈ ਬੀੜ ਸ਼ਰੀ ਤੇ ਔਲਖ ਦੇ ਸੰਗ ਸੀਸ ਵੜੈਚ ਨਿਭਾਉਂਦਾ ਏ, ਸੁਣ ਰੋਡੇ ਚਿਤ ਲਾ ਕੇ ਜੱਥਾ ਰੋਡਿਆਂ ਵਾਲਾ ਗਾਉਂਦਾ ਏ।
ਉਹ ਕਰੇ ਬੇਨਤੀ ਇੱਕ ਹੋ ਜਾਓ, ਐਵੇਂ ਲੜ ਲੜ ਮਰਦੇ ਕਿਉਂ? ਪੰਥ ਤੇਰੇ ਨੂੰ ਬਾਜਾਂ ਵਾਲਿਆ, ਜ਼ਾਲਮ ਨਫਰਤ ਕਰਦੇ ਕਿਉਂ? ਪੰਥ ਤੇਰੇ ਨੂੰ ਬਾਜਾਂ ਵਾਲਿਆ, ਜ਼ਾਲਮ ਨਫਰਤ ਕਰਦੇ ਕਿਉਂ?